ਇੱਕ ਵਾਰੀ ਇੱਕ ਹਾਥੀ ਜੰਗਲ ਦੇ ਵਿੱਚ ਨਹਾ ਧੋ ਕੇ ਬੜਾ ਮਸਤ ਮੌਲਾ ਜਿਹਾ ਹੋ ਕੇ ਆਪਣੀ ਮਸਤੀ ਦੇ ਵਿੱਚ ਤੁਰਿਆ ਜਾਵੇ। ਜਦੋਂ ਹਾਥੀ ਤੁਰਿਆ ਜਾਂਦਾ ਸੀ, ਸਾਹਮਣੇ ਤੋਂ ਇੱਕ ਗੰਦੇ ਚਿੱਕੜ ਨਾਲ ਲਿਬੜਿਆ ਇੱਕ ਸੂਰ ਤੁਰਿਆ ਆਵੇ। ਹਾਥੀ ਨੇ ਵੇਖਿਆ ਵੀ ਸੂਰ ਬਹੁਤ ਗੰਦੇ ਚਿੱਕੜ ਨਾਲ ਲਿਬੜਿਆ ਹੋਇਆ। ਹਾਥੀ ਨੇ ਨਾ ਆਪਣਾ ਰਸਤਾ ਬਦਲ ਲਿਆ। ਸੂਰ ਨੇ ਵੇਖ ਕੇ ਹਾਥੀ ਨੂੰ ਮਨ ਹੀ ਮਨ 'ਚ ਹੱਸਣ ਲੱਗ ਗਿਆ ਤੇ ਇਹ ਸੋਚਣ ਲੱਗ ਗਿਆ ਵੀ ਐਡਾ ਵੱਡਾ ਹਾਥੀ ਮੈਨੂੰ ਵੇਖ ਕੇ ਡਰ ਗਿਆ ਤੇ ਮੇਰੀਆਂ ਅੱਖਾਂ 'ਚ ਅੱਖਾਂ ਵੀ ਨਹੀਂ ਪਾਈਆਂ। ਤੇ ਇਹ ਗੱਲ ਜਾ ਕੇ ਸੂਰ ਨੇ ਚਾਰ ਹੋਰ ਜਾਨਵਰਾਂ ਨੂੰ ਦੱਸਤੀਆਂ। ਕਹਿੰਦਾ, ਤੈਨੂੰ ਪਤਾ ਹੈ, ਐਡਾ ਵੱਡਾ ਹਾਥੀ ਆ, ਮੈਥੋਂ ਡਰਦਾ ਹੈ, ਮੈਨੂੰ ਵੇਖ ਕੇ ਪਰਾਂ ਦੀ ਲੰਘ ਗਿਆ, ਮੇਰੇ ਕੋਲ ਦੀ ਨਹੀਂ ਲੰਘਦਾ। ਇਹ ਗੱਲ ਵੀ ਕਰਦੇ ਕਰਾਉਂਦੇ ਸਾਰੇ ਜੰਗਲ 'ਚ ਫੈਲ ਗਈ ਵੀ ਹਾਥੀ ਭਾਈ ਸੂਰ ਤੋਂ ਡਰ ਗਿਆ। ਸ਼ੇਰ ਕੋਲੇ ਗੱਲ ਪਹੁੰਚ ਗਈ। ਸ਼ੇਰ ਨੇ ਹਾਥੀ ਨੂੰ ਬੁਲਾ ਲਿਆ। ਸ਼ੇਰ ਕਹਿੰਦਾ, ਹਾਥੀ ਸਾਹਿਬ, ਗੱਲ ਮੈਂ ਠੀਕ ਸੁਣ ਰਿਹਾ? ਐਡਾ ਵੱਡਾ ਤੂੰ ਹਾਥੀ ਸੂਰ ਤੋਂ ਡਰ ਗਿਆ? ਹਾਥੀ ਕਹਿੰਦਾ, ਹਾਂਜੀ ਸਾਹਿਬ, ਮੈਂ ਸੂਰ ਤੋਂ ਡਰ ਗਿਆ। ਕਹਿੰਦਾ, ਕਿਉਂ? ਕਹਿੰਦਾ, ਮੈਂ ਵਧੀਆ ਨਹਾ ਧੋ ਕੇ ਸੋਹਣਾ ਬਣ ਕੇ ਆਪਣੀ ਜ਼ਿੰਦਗੀ ਦੀ ਮਸਤੀ ਦੇ ਵਿੱਚ ਤੁਰਿਆ ਜਾਂਦਾ ਸੀ। ਕਹਿੰਦਾ, ਮੈਂ ਸਾਹਮਣੇ ਤੋਂ ਵੇਖਿਆ ਬਹੁਤ ਗੰਦਾ ਲਿਬੜਿਆ ਹੋਇਆ ਸੂਰ। ਦੋ ਰਾਹ ਸੀ, ਜਾਂ ਤਾਂ ਮੈਂ ਆਪਣਾ ਰਾਹ ਬਦਲ ਲੈਂਦਾ ਤੇ ਜਾਂ ਮੈਂ ਉਹਦੇ ਸਾਹਮਣੇ ਦੀ ਲੰਘਦਾ, ਉਹਨੇ ਮੈਨੂੰ ਬੁਲਾਉਣਾ ਸੀ, ਫਿਰ ਅਸੀਂ ਬਹਿਸ ਕਰਦੇ। ਉਹ ਤਾਂ ਆਪ ਲਿਬੜਿਆ ਹੋਇਆ ਸੀ ਚਿੱਕੜ 'ਚ ਤੇ ਮੈਂ ਵੀ ਲਿਬੜ ਜਾਂਦਾ। ਤੇ ਮੈਂ ਦੂਜਾ ਰਾਹ ਚੁਣਿਆ ਵੀ ਮੈਂ ਰਾਹ ਬਦਲ ਲਿਆ, ਜੋ ਜਿਹਨੇ ਸਮਝਣਾ ਉਹ ਸਮਝੀ ਜਾਵੇ। ਇਹ ਗੱਲ ਉਹ ਜੰਗਲ ਦੇ ਇਕੱਲੇ ਹਾਥੀ ਤੇ ਲਾਗੂ ਨਹੀਂ ਹੁੰਦੀ, ਇਹ ਤੁਹਾਡੇ ਤੇ ਵੀ ਹੁੰਦੀ ਹੈ, ਕਿਉਂਕਿ ਤੁਹਾਡੀ ਜ਼ਿੰਦਗੀ 'ਚ ਵੀ ਬਹੁਤ ਸਾਰੇ ਨੈਗੇਟਿਵ ਲੋਕ ਉਹ ਸੂਰ ਦੇ ਵਾਂਗੂ ਲਿਬੜੇ ਹੋਏ ਤੁਹਾਡੀ ਜ਼ਿੰਦਗੀ 'ਚ ਵੀ ਹੈਗੇ ਆ। ਹੁਣ ਇਹ ਫੈਸਲਾ ਤੁਹਾਡੇ ਹੱਥ 'ਚ ਆ ਵੀ ਤੁਸੀਂ ਉਹਨਾਂ ਸੂਰਾਂ ਦੇ ਨਾਲ ਬਹਿਸ ਕਰਨੀ ਆ, ਆਪਣੀ ਜ਼ਿੰਦਗੀ ਦੀ ਜਿਹੜੀ ਸ਼ਕਤੀ ਆ ਉੱਥੇ ਵੇਸਟ ਕਰਨੀ ਆ, ਜਾਂ ਉਸ ਹਾਥੀ ਦੇ ਵਾਂਗੂ ਆਪਦੇ ਰਾਹ ਤੇ ਸਿੱਧੇ ਚੱਲਣਾ। ਇਹ ਫੈਸਲਾ ਤੁਹਾਡੇ ਹੱਥ ਹੈ।